ਉਹਦੇ ਤੋਂ ਬੰਦਾ ਡਿੱਗਣ ਦਾ ਨਹੀਂ ਹੁੰਦਾ ਵਾ।
ਜਾਣੀ ਆਉਂਦਾ ਨਜ਼ਾਰਾ ਪੂਰਾ, ਸਰੀਰ ਖਿੜਿਆ ਵਾ।
ਪੂਰਾ ਨਜ਼ਾਰਾ ਆਉਂਦਾ ਜੀ, ਪੂਰਾ ਨਜ਼ਾਰਾ ਆਉਂਦਾ ਵਾ। ਅਸੀਂ 100% ਤੇ ਬਿਲਕੁਲ ਖੁਸ਼ ਹਾਂ ਜੀ, ਸੰਤੁਸ਼ਟ ਹਾਂ
ਬਸ ਠੀਕ ਹੈ।
50 ਕਿਲੋਮੀਟਰ ਚਲਾ ਕੇ
100%।
ਬਿਪਤਾ ਛੱਡ ਜਾਂਦੀ ਆ ਬੇਲਰ ਵਾਲਿਆਂ ਨੂੰ ਵੀ ਕਿਹਦੋਂ ਬਣਾਈ ਹੈ, ਹਰੇਕ ਮਿਸਤਰੀ ਬਣਾ ਨਹੀਂ ਸਕਦਾ ਹੁੱਕ।
ਠੀਕ ਹੈ ਜੀ, ਠੀਕ ਹੈ ਜੀ।
ਇਹ 'ਚ ਹੁੱਕ ਵਾਲਾ ਜੂੜ ਵੜਤਾ, ਬਿਲਕੁਲ ਹੀ ਖਤਮ ਕਰਤਾ।
ਅੱਛਾ ਜੀ,
ਲਿੰਕ ਪਾਓ ਆਪਣੀ ਟਰੈਕਟਰ ਦੀ, ਜਿਹੜੇ ਮਰਜ਼ੀ ਟਰੈਕਟਰ ਦੀ, ਤੁਹਾਡੀ ਉਸ ਹਿਸਾਬ ਨਾਲ ਤੁਹਾਡੀ ਸ਼ਾਫਟ ਸੈੱਟ ਹੋ ਜਾਣੀ ਆ।
ਡਰਾਵਰ ਕੱਢੋ, ਲਿੰਕਾਂ 'ਚ ਪਾ ਲਓ, ਕੋਈ ਕਪਲਿੰਗ ਨਹੀਂ ਦੇਣੀ।
ਡਰਾਈਵਰ ਕੋਲ ਲਿੰਕਾਂ ਪਾਓ, ਆਪਣਾ ਆਰਾਮ ਨਾਲ ਮਸ਼ੀਨ ਲੈ ਕੇ ਤੁਰ ਪਓ। ਤੁਹਾਨੂੰ ਇਹ ਨਹੀਂ ਹੈਗਾ ਵੀ ਇਹਦੇ ਗੱਠ ਲਾ ਕੇ ਖੋਲ੍ਹਣੀ ਪੈਂਦੀ ਹੈ ਕਿਤੇ ਇੱਧਰ ਨੂੰ ਕਰ ਲਓ ਕਿਤੇ।
ਠੀਕ ਹੈ ਜੀ।
ਨਹੀਂ, 50 ਨਹੀਂ ਆ।
ਅਗਲੀ ਸਭ ਤੋਂ ਇਹ 'ਚ ਵੱਡੀ ਖੂਬੀ, ਇਹਦੇ 'ਚ ਸੇਫਟੀ ਨਟ ਹੈ। ਆਹ ਜਿਹੜੀ ਹੁਣ ਇਹਦੀ ਮੇਨ ਰੀਲ ਆ, ਆਹ ਸੇਫਟੀ ਨਟ ਲੱਗਿਆ ਹੋਇਆ। ਇਹਦੇ 'ਚ ਟਾਈਮਰ ਸਿਸਟਮ ਆ। ਆਹ ਜਿਹੜੇ ਤੁਸੀਂ ਬਟਨ ਦੇਖ ਰਹੇ ਹੋ, ਇਹ ਤੋਂ ਜਿੰਨਾ ਮਰਜ਼ੀ ਇਹਦਾ ਲੁਬਰੀਕੇਸ਼ਨ ਜਿੰਨਾ ਤੁਸੀਂ ਵਧਾਉਣਾ ਹੈ ਜਾਂ ਘਟਾਉਣਾ ਹੈ, as per condition, as per ਜਿੰਨਾ ਕੁ ਤੇ ਲੋਡ ਆ, ਐਜ਼ ਪਰ ਯੂਜ਼ੇਜ, ਇਹਨੂੰ ਤੁਸੀਂ ਵਧਾ ਲਓ, ਘਟਾ ਲਓ। ਜਿੱਦਾਂ ਤੁਹਾਨੂੰ ਲੱਗਦਾ ਵੀ ਇੱਥੇ ਹੁਣ ਬੜਾ ਸੌਖਾ ਚੱਲ ਰਿਹਾ, ਉੱਥੇ ਤੁਸੀਂ ਘਟਾ ਸਕਦੇ ਹੋ। ਜਿੱਥੇ ਤੁਹਾਨੂੰ ਲੱਗਦਾ ਵੀ ਐਕਸਟਰੀਮ ਲੈਵਲ ਤੇ ਆ ਜਿਹੜਾ ਬੇਲਰ ਉਹ ਕੰਮ ਕਰ ਰਿਹਾ, ਤੁਸੀਂ ਇਹਦੇ ਤੋਂ ਐਡਜਸਟ ਕਰ ਸਕਦੇ ਹੋ। ਇੱਕ ਆਹ ਟੈਂਕ ਲਾਤਾ, ਇਹਦੇ 'ਚ ਵੱਖਰਾ ਲੁਬਰੀਕੈਂਟ ਪੈਂਦਾ, ਇਹਨਾਂ ਦੀਆਂ ਵੱਖੋ ਵੱਖਰੀਆਂ ਗ੍ਰੇਡਸ ਹੈਗੀਆਂ ਨੇ। ਇਹਦੇ 'ਚ ਵੱਖਰਾ, ਦੋ ਗ੍ਰੇਡ ਦਾ ਅਲੱਗ-ਅਲੱਗ ਆ। ਆਹ ਜਿੱਦਾਂ ਹੁਣ ਤੁਸੀਂ ਦੇਖ ਰਹੇ ਹੋ, ਆਹ ਦੇਖੋ, ਆਹ ਪਿੰਨਸ ਆਉਂਦੀਆਂ ਨੇ, ਇਹਨਾਂ ਰਾਹੀਂ ਸਾਰਾ ਲੁਬਰੀਕੇਸ਼ਨ ਇੱਥੇ ਤੱਕ ਮਿਲਦਾ। ਕੋਈ ਤੁਹਾਨੂੰ ਟਰੈਕਟਰ ਤੋਂ ਪਾਈਪ ਵਗੈਰਾ ਜਗਾੜਬਾਜੀ ਕਰਨ ਦੀ ਕਿਸੇ ਕਿਸਮ ਦੀ ਲੋੜ ਨਹੀਂ, ਸਿਰਫ ਤੁਸੀਂ ਇਲੈਕਟ੍ਰੋਨਿਕਲੀ ਵਾਇਰ ਕਨੈਕਟ ਕਰਨੀ ਆ। ਜਿੱਦਾਂ ਕਿੱਦਾਂ ਵੀ ਇੱਥੇ ਪਲੱਗ ਲੱਗਿਆ ਹੋਊਗਾ, ਸਿੱਧੀ ਇਲੈਕਟ੍ਰਿਕ ਸਪਲਾਈ ਦੇਣੀ ਆ ਲਾਈਟਿੰਗ ਲਈ, ਹੋਰ ਚੀਜ਼ਾਂ ਲਈ, ਹੋਰ ਤੁਸੀਂ ਇਹ ਤੋਂ ਕੋਈ ਸਪਲਾਈ ਨਹੀਂ ਦੇਣੀ। ਆਹ ਜਿਹੜਾ ਟੈਂਕ ਆ, ਇਹ ਵੀ ਇਹਨਾਂ ਨੇ 5 ਗੱਠਾਂ ਵਾਲਾ ਕਰਤਾ, ਆਮ ਦੇ ਘੱਟ ਆਉਂਦੀਆਂ ਨੇ। ਮਤਲਬ ਕਿਸੇ ਵੀ ਪੱਖ ਤੋਂ ਜਿੰਨੇ ਵੀ ਆਪਾਂ ਪੱਖ ਦੇਖ ਲਓ, ਜਿਹੜੇ ਬੇਲਰਾਂ 'ਚ ਸਮੱਸਿਆ ਆਉਂਦੀਆਂ ਸੀ ਉਹ ਸਾਰੀਆਂ ਦੂਰ ਕਰਤੀਆਂ। ਆਹ ਦੇਖੋ, ਆਹ ਤੁਸੀਂ ਆਹ ਝਾੜੂ ਜਿਹਾ ਦੇਖ ਰਹੇ ਹੋ, ਆਹ ਲੁਬਰੀਕੇਸ਼ਨ ਉਧਰੋਂ ਆਉਂਦਾ, ਇਹ ਚੇਨ ਨੂੰ ਲੁਬਰੀਕੇਟ ਕਰੀ ਜਾਂਦਾ। ਤੇ ਆਹ ਚੇਨ ਦੀ ਬੜੀ ਸਮੱਸਿਆ ਆਉਂਦੀ ਸੀ, ਚੇਨ ਬੜੀ ਟੁੱਟਦੀ ਹੁੰਦੀ ਸੀ, ਇਹ ਚੇਨ ਇਹਨਾਂ ਨੇ ਬਹੁਤ ਹੈਵੀ ਡਿਊਟੀ ਤੇ ਮੋਟੀ ਕਰਤੀ। ਆਹ ਜਿਹੜਾ ਤੁਸੀਂ ਇਹਦਾ ਹਿੱਸਾ ਦੇਖ ਰਹੇ ਹੋ, ਆਹ ਇਹ ਟਰੈਕਟਰ ਵਾਂਗ ਐਡਜਸਟੇਬਲ ਕਰਤਾ ਇਹਨਾਂ ਨੇ। ਇਦਾਂ ਹੀ ਪਰਲੇ ਪਾਸੇ ਵਾਲਾ ਜਗਾੜ ਆ, ਤੁਸੀਂ ਇਹਨੂੰ ਦੋਨੇ ਪਾਸੇ ਨੂੰ ਹਿੱਸੇ ਨੂੰ ਆ ਜਿਹੜਾ ਉਹ ਐਡਜਸਟ ਕਰ ਸਕਦੇ ਹੋ। ਤੇ ਅਗਲੀ ਸਭ ਤੋਂ ਵੱਡੀ ਗੱਲ ਜਿਹੜੀ ਹੋਰ ਦਿਖਾਉਣਾ, ਇਹਦੀ ਐਫੀਸ਼ੀਐਂਸੀ ਆ ਜਿਹੜੀ ਉਹ ਆ ਤੁਸੀਂ ਜਿਹੜਾ ਡਿਸਪਲੇ ਮੀਟਰ ਲੱਗਿਆ ਹੋਇਆ ਆਹ ਡਿਸਪਲੇ ਮੀਟਰ ਲੱਗਿਆ ਹੋਇਆ, ਜਿਵੇਂ 205 ਲਿਖਿਆ ਹੋਇਆ, ਇਹਦੇ ਤੇ ਡਰਾਈਵਰ ਨੂੰ ਇਹਨੇ ਅਪਡੇਟ ਕਰੀ ਜਾਣਾ ਵੀ ਕਿੰਨੀਆਂ ਇਹਨੇ ਜਿਹੜੀਆਂ ਨੇ ਨੋਟਸ ਉਹ ਬਣਾਤੀਆਂ। ਆਹ ਡਿਸਪਲੇ ਮੀਟਰ ਲੱਗਿਆ ਹੋਇਆ, ਹੁਣ ਇੱਥੇ ਬੰਦਾ ਟਰੈਕਟਰ ਤੇ ਬੈਠਾ, ਟਰੈਕਟਰ ਤੋਂ ਆਹ ਬਿਲਕੁਲ ਉਹਨੂੰ ਸਾਹਮਣੇ ਦਿਖ ਰਿਹਾ ਵੀ ਮੇਰਾ ਜਿਹੜਾ ਮਸ਼ੀਨ ਹੈਗੀ ਆ, ਜਿਹੜਾ ਮੇਰਾ ਬੇਲਰ ਆ, ਉਹਦੀ ਐਫੀਸ਼ੀਐਂਸੀ ਕੀ ਆ, ਉਹ ਕੀ ਕਰ ਰਿਹਾ। ਸਾਈਡ ਬੇਲਰ ਦੇਖਦੇ ਹੋ, ਜਿਹੜੀ ਆ ਸ਼ਾਫਟ ਆ ਉਹ ਬਾਹਰਲੇ ਪਾਸੇ ਹੁੰਦੀ ਆ, ਪਰਲੇ ਪਾਸੇ। ਜਦੋਂ ਤੁਸੀਂ ਟਰੈਕਟਰ ਕਿਤੇ ਲੈ ਕੇ ਜਾਣਾ, ਪਿੰਡ ਲੈ ਕੇ ਜਾਣਾ, ਕੰਮ ਨਿਬੜ ਗਿਆ, ਡਰਾਈਵਰ ਨੂੰ ਆ ਸਭ ਤੋਂ ਬੜੀ ਪਰੇਸ਼ਾਨੀ ਆਉਂਦੀ ਆ, ਸ਼ਾਫਟ ਕੱਢ ਕੇ ਰੱਖਣੀ ਪੈਂਦੀ ਆ। ਇਹ ਜਿਹੜੀ ਇਹਦੀ ਸ਼ਾਫਟ ਆ ਬਿਲਕੁਲ ਸਟ੍ਰੇਟ ਆ, ਜਿੰਨੀ ਜਗ੍ਹਾ ਦੇ ਵਿੱਚ ਦੀ ਟਰੈਕਟਰ ਲੰਘ ਜੂਗਾ ਉਨੀ ਐਗਜ਼ੈਕਟ ਜਗ੍ਹਾ ਦੇ ਵਿੱਚ ਦੀ ਉਹ ਜਿਹੜਾ ਬੇਲਰ ਆ ਉਹਨੇ ਲੰਘ ਜਾਣਾ, ਕੋਈ ਐਕਸਟਰਾ ਜਗ੍ਹਾ ਨਹੀਂ ਲੈਣੀ। ਇਹ ਮਤਲਬ ਕਿ ਕਹਿਣ ਤੋਂ ਭਾਵ ਜਿਹੜੇ ਹੁਣ ਡਰਾਈਵਰ ਵਿਚਾਰੇ ਭੱਜਦੇ ਹੁੰਦੇ ਸੀ ਲੱਤਾਂ ਮਾਰ ਮਾਰ ਵੀ ਹਾਏ ਬਾਪੂ ਢੂਕਣਾ ਦੁਖਦਾ, ਉਹ ਸਾਰੇ ਮਸਲੇ। ਗੱਲ ਇਹਦੀ ਗੱਭਰੂ ਹੈਗੀ ਆ ਜਿਹੜੀ ਜਾਲੀ ਆ, ਜਿਹੜੀ ਤੁਸੀਂ ਜਾਲੀ ਦੇਖ ਰਹੇ ਹੋ, ਜਾਲੀ ਇਹਨਾਂ ਨੇ ਤਾਂ ਇਦਾਂ ਗਲੀਆਂ ਕੱਢੀਆਂ ਨੇ ਵੀ ਜਿਹੜੀ ਮੱਡ ਆ, ਮਿੱਟੀ ਆ, ਰੋੜ ਆ, ਉਹ ਸਾਰਾ ਜਾਲੀ ਦੇ ਵਿੱਚ ਦੀ ਝੜ ਕੇ ਇਹ ਮਤਲਬ ਇਦਾਂ ਦੀ ਸ਼ੀਟ ਬਣਾ ਕੇ ਲਾਤੀ, ਸਾਰਾ ਇੱਥੇ ਪਰਫੈਕਟ ਜਿਹੜੀ ਇਹ ਮਸ਼ੀਨ ਆ।
ਕਹਿ ਸਕਦੇ ਹਾਂ ਕਿ
ਅਗਲੀ ਗੱਲ ਆ ਵੀ 50 ਪਾਵਰ ਦਾ ਇਹਨੂੰ ਟਰੈਕਟਰ ਚਲਾ ਦਿੰਦਾ ਤੇ ਸਬਸਿਡੀ ਐਸ ਪਰ ਜਿਹੜੇ ਗਵਰਨਮੈਂਟ ਦੇ ਨੋਰਮਸ ਨੇ ਉਹ ਤੁਹਾਨੂੰ ਮਿਲਣੀ ਓ ਮਿਲਣੀ ਆ। ਇੱਕ ਚੀਜ਼ ਹੋਰ ਕਵਰ ਕਰਨੀ ਆ, ਜਿੰਨੇ ਇਹਦੇ ਆ ਤੁਸੀਂ ਆਹ ਦੇਖ ਰਹੇ ਹੋ, ਆਹ ਇਹ ਜਿੰਨੇ ਵੀ ਜ਼ਿਆਦਾਤਰ ਇੱਥੇ ਬੁਸ਼ ਲੱਗੇ ਆਉਂਦੇ ਸੀ, ਇਹਨਾਂ ਨੇ ਸਾਰੇ ਬੁਸ਼ ਰਿਮੂਵ ਕਰਕੇ ਕੱਲੀ ਕੱਲੀ ਜਗ੍ਹਾ ਜਿਹੜਾ ਉਹ ਬੈਰਿੰਗ ਠੋਕਤੇ ਹਰ ਜਗ੍ਹਾ ਤੇ। ਜਿੱਦਾਂ ਤੁਸੀਂ ਆਹ ਦੇਖ ਰਹੇ ਹੋ ਇੱਥੇ ਵੀ ਬੈਰਿੰਗ ਆ, ਹੋਰ ਆਲੇ ਦੁਆਲੇ ਜਿੰਨੇ ਤੁਸੀਂ ਦੇਖ ਰਹੇ ਹੋ ਉੱਥੇ ਵੀ ਤੁਹਾਨੂੰ ਬੈਰਿੰਗ ਮਿਲੂਗਾ। ਤੇ 50 ਪਾਵਰ ਦੇ ਟਰੈਕਟਰ ਨਾਲ ਤੁਸੀਂ ਇਹਨੂੰ ਈਜ਼ੀਲੀ ਆਪਰੇਟ ਕਰ ਸਕਦੇ ਹੋ। ਸਭ ਤੋਂ ਮੇਨ ਇਹਦਾ ਜਿਹੜਾ ਆਪਾਂ ਹੈਗਾ ਕਨਸੈਪਟ ਕਿ ਟਰੈਕਟਰ ਨੂੰ ਜਿਹੜਾ ਬੇਲਰ ਗਾਲ ਦਿੰਦਾ ਸੀ, ਤੋੜ ਦਿੰਦਾ ਸੀ, ਉਹ ਨਹੀਂ ਤੋੜੂਗਾ।
ਅਸੀਂ gurbaz ਕੰਪਨੀ ਤੋਂ ਆ। ਸਾਡਾ ਜਿਹੜਾ ਇਨਲਾਈਨ straw baler ਆ ਰਿਹਾ ਹੈ ਤੇ ਮੈਂ ਅੱਜ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਸਾਡੀ ਮਸ਼ੀਨ ਬਾਰੇ ਦੱਸਣ। ਪਿਛਲੇ ਸਾਲ ਅਸੀਂ ਇਹ ਮਸ਼ੀਨ ਮਾਨ ਸਾਹਿਬ ਨੂੰ ਦਿੱਤੀ ਸੀ ਤੇ ਇਹਨਾਂ ਨੇ ਇੱਕ ਸੀਜ਼ਨ ਪੂਰਾ ਦੱਬ ਕੇ ਮਸ਼ੀਨ ਚਲਾਈ ਹੈ। ਤੇ ਮੈਂ ਇੱਕ ਵਾਰ ਮਾਨ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਸਾਡੀ ਮਸ਼ੀਨ ਬਾਰੇ ਦੱਸਣ ਕਿ ਪਿਛਲੇ ਸਾਲ ਇਹਨਾਂ ਨੂੰ ਸਾਡੀ ਮਸ਼ੀਨ ਕਿਵੇਂ ਲੱਗੀ। ਹਾਂਜੀ ਮਾਨ ਸਾਹਿਬ, ਦੱਸੋ ਇੱਕ ਵਾਰ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਜੀ ਗੱਲ ਇਦਾਂ ਜੀ, ਪਿਛਲੇ ਸਾਲ ਆਪਾਂ ਨੂੰ gurbaz ਕੰਪਨੀ ਨੇ ਡੈਮੋ ਦਿੱਤਾ ਸੀਗਾ ਇਹਦਾ, ਪੂਰਾ ਸੀਜ਼ਨ ਆਪਾਂ ਨੇ ਮਸ਼ੀਨ ਚਲਾਈ ਹੈ।
ਸਤਿ ਸ਼੍ਰੀ ਅਕਾਲ।
ਬਹੁਤ ਹੀ ਵਧੀਆ ਮਸ਼ੀਨ ਹੈ, ਜਿਹੜਾ ਇਹ ਜਾਪਾਨੀ ਬੇਲਰ ਹੈ। ਤੇ ਅਸੀਂ ਜਦੋਂ ਮਸ਼ੀਨ ਚਲਾਈ ਆ, ਇੱਕ ਤਾਂ ਵਜਨ ਬਹੁਤ ਆਉਂਦਾ ਗੱਠ ਦਾ, ਮੇਨ ਗੱਲ ਇਹ ਹੁੰਦੀ ਆ ਵੀ ਇਹਦਾ ਟਾਈਟਨੈਸ ਤਕੜੀ ਆ ਪੂਰੀ ਐਨ, ਜਿਵੇਂ ਕਹਿੰਦਾ ਵੀ ਵਜਨ ਪ੍ਰੈਸ਼ਰ ਬਹੁਤ ਵਧੀਆ ਇਹਦਾ। ਤੇ ਉਹ ਤੋਂ ਬਾਅਦ ਹੋਰ ਜਿਹੜੀਆਂ ਗੱਲਾਂ ਨੇ ਤੁਹਾਨੂੰ ਆਜੋ ਨਾਲ ਦੀ ਨਾਲ ਤੁਹਾਨੂੰ ਦੱਸਦੇ ਆ।
ਇੱਕ ਬਾਈ ਜੀ ਡਰਾਈਵਰ ਨੂੰ ਦੱਸ ਦਿਓ ਵੀ ਕਿੰਨਾ ਕੰਫਰਟ ਆ। ਇੱਕ ਲੋਕ ਇਹ ਬੜਾ ਡਰਦੇ ਆ ਜੀ ਵੀ ਟਰੈਕਟਰ ਟੁੱਟਦਾ ਇਹਦੇ ਨਾਲ,
ਡਰਾਈਵਰ, ਹਾਂਜੀ ਬਾਈ ਜੀ, ਇਹ ਐਸੀ ਮਸ਼ੀਨ ਹੈ, ਨਾ ਇਹਦਾ ਕੋਈ ਟਾਇਰਾਂ ਤੇ ਅਸਰ ਪਵੇ ਨਾ ਟਰੈਕਟਰਾਂ 'ਚ, ਇਹ ਝੂਟਾ ਹੀ ਨਹੀਂ ਮਾਰਦੀ, ਬਿਲਕੁਲ ਬਿਲਕੁਲ ਸਮੂਥ ਚੱਲਣ ਵਾਲੀ ਮਸ਼ੀਨ ਹੈ।
ਠੀਕ ਹੈ।
ਤੁਸੀਂ ਵੀਡੀਓ ਫੇਰ ਚਲਾ ਕੇ ਦਿਖਾਉਂਦੇ ਤੁਹਾਨੂੰ ਤੁਸੀਂ।
ਬਾਈ ਕਹਿੰਦਾ ਸੀਜ਼ਨ ਲਾਉਣ ਤੋਂ ਬਾਅਦ ਟਰੈਕਟਰ ਇੱਕ ਵਾਰ ਆ ਕੇ ਦੇਖ ਲਿਓ ਬਾਈ ਕਹਿੰਦਾ।
ਮੈਂ ਕਹਿੰਦਾ ਜੀ 10 ਵਾਰ ਦੇਖਿਓ, ਦੁਬਾਰਾ ਵੀਡੀਓ ਬਣਾ ਕੇ ਲੈ ਜਾਓ ਇਸੇ ਟਰੈਕਟਰ ਦੀ, ਜੇ ਕੋਈ ਟਾਇਰ ਵਿੰਗਾ ਟੇਢਾ ਘਸਿਆ ਹੋਇਆ ਜਾਂ ਕੋਈ ਝੂਟਾ ਮਾਰਦੀ ਹੋਈ ਮਸ਼ੀਨ, ਤੁਹਾਨੂੰ ਵੀਡੀਓ ਦੁਬਾਰਾ ਬਣਾ ਕੇ ਦਿਖਾਵਾਂਗੇ।
ਇਹ ਜਿਵੇਂ ਬਾਕੀ ਮਸ਼ੀਨਾਂ ਤੋਂ ਬਾਅਦ ਡਰਾਈਵਰ ਨਾ ਰੋਟੀ ਖਾਣ ਵੇਲੇ ਵੀ ਐ ਹਿੱਲੀ ਜਾਂਦਾ।
ਹਾਂ ਬਸ
ਰਾਤ ਨੂੰ ਵੀ ਝੂਟੇ ਪਈ ਜਾਂਦੇ ਨੇ,
ਮਾਨ ਸਾਹਿਬ, ਉਹਦੇ ਬਾਰੇ ਦੱਸਿਓ ਵੀ ਆਪਣੀ ਫੀਲਿੰਗ ਕਿਵੇਂ ਲੈਂਦਾ ਬੰਦਾ।
ਰੂਟ ਨਹੀਂ ਆਪਣੀ ਤਾਂ ਗੁੱਡ ਫੀਲਿੰਗ ਹੋਊ ਪੂਰੀ ਵਧੀਆ ਤੇ ਵਧੀਆ ਮੌਜਾਂ ਨਾਲ ਚਲਾ ਸਕਦਾ ਬੰਦਾ ਆਰਾਮ ਨਾਲ ਹੋਊਗਾ।
ਪਾਵਰ ਦਾ ਟਰੈਕਟਰ ਰਿਕੁਆਇਰਡ ਆ ਜੀ।
ਵੱਧ ਤੋਂ ਵੱਧ 50 ਪਾਵਰ ਜੀ, ਇਹ ਤੋਂ ਵੱਧ ਲੋੜ ਨਹੀਂ ਹੈਗੀ
ਇੱਕ ਥੋੜਾ ਜਿਹਾ ਹੋਰ ਕਲੀਅਰ ਕਰ ਦਿਓ, ਜਿਵੇਂ ਕਹਿੰਦੇ ਨੇ ਵੀ ਤਿੰਨ ਸਿਲੰਡਰ ਟਰੈਕਟਰ ਨਹੀਂ ਚੱਲਦਾ ਕਈਆਂ ਦੇ।
ਬਾਈ ਜੀ। ਤਿੰਨੇ ਚੱਲਦੇ ਨੇ ਸਾਰੇ, ਤਿੰਨ ਸਿਲੰਡਰ ਜਿਹੜਾ ਮਰਜ਼ੀ ਚਲਾਓ, ਜਿਹੜਾ ਮਰਜ਼ੀ ਟਰੈਕਟਰ ਚਲਾਓ, ਜਿਹੜਾ ਮਗਰ 50 ਪਾਵਰ ਦਾ ਟਰੈਕਟਰ ਬਹੁਤ ਵਧੀਆ ਮਸ਼ੀਨ ਚਲਾਊਗਾ, ਸੋਚਣ ਦੀ ਵੀ ਲੋੜ ਨਹੀਂ ਹੈਗੀ ਆਪਾਂ ਨੂੰ।
ਠੀਕ ਹੈ ਜੀ, 50 ਪਾਵਰ ਦਾ ਜਿਹੜਾ ਮਰਜ਼ੀ ਚਲਾਓ, ਕੋਈ ਦਿੱਕਤ ਨਹੀਂ।
ਇੱਕ ਤੁਸੀਂ ਆਟੋ ਲੁਬਰੀਕੇਸ਼ਨ ਵਾਲਾ ਲੈ ਕੇ ਆਏ।
ਉਹ ਵੀ ਦੱਸਦੇ ਹਾਂ, ਤੁਹਾਨੂੰ ਦਿਖਾਉਂਦੇ ਆ ਪਿੱਛੇ, ਆਜੋ ਦੇਖ ਲਓ ਤੁਸੀਂ। ਦੇਖੋ ਪਹਿਲੀ ਗੱਲ ਹੈ ਜੀ, ਆਮ ਜਿਹੜੀਆਂ ਬਾਕੀ ਮਸ਼ੀਨਾਂ ਨੇ ਉਹ ਪੈਂਦੀਆਂ ਨੇ ਹੁੱਕ 'ਚ, ਹੁੱਕ 'ਚ ਪਾਉਣ ਕਰਕੇ ਫਿਰ ਆਪਾਂ ਨੂੰ ਨਾ ਇੱਕ ਪਾਈਪ ਲਾਉਣਾ ਪੈਂਦਾ ਹਾਈਡ੍ਰੋਲਿਕ ਵਾਲਾ ਪਿਕਅਪ ਨੂੰ ਚੱਕਣ ਲਈ। ਉਹ ਫਾਹਾ ਵੱਢਤਾ ਇਸ ਕੰਪਨੀ ਨੇ, ਆਹ ਲਿੰਕਾਂ 'ਚ ਪਾਤੀਆਂ। ਮਸ਼ੀਨ ਆਪਣਾ ਇੱਥੋਂ ਜਦੋਂ ਮਰਜ਼ੀ ਵੱਟ ਟਪਾਉਣੀ ਆ, ਆਪਣੀ ਡੋਲ ਟਪਾਉਣਾ, ਖਾਲ ਟਪਾਉਣੀ ਆ, ਇੱਥੋਂ ਹੀ ਪਿਕਅਪ 'ਚ ਤਾਂ ਹੋ ਜਾਣੀ ਹੈ। ਆਪਾਂ ਨੂੰ ਉਹ ਪਾਈਪ ਰੋਜ਼ ਲਾਉਣ ਦੀ ਲੋੜ ਨਹੀਂ, ਨਾ ਤੇਲ ਕਾਲਾ ਹੋਵੇ ਟਰੈਕਟਰ ਆਪਣਾ, ਨਾ ਤੇਲ ਲੀਕ ਹੋਵੇ ਬਿਲਕੁਲ। ਉਹ ਤੋਂ ਬਾਅਦ ਜੀ ਆ ਜਾਓ ਤੁਸੀਂ ਪਿਕਅਪ। ਪਿਕਅਪ ਲਗਭਗ ਇਹਦੀ 1900 mm ਦੀ ਆ, ਬਾਕੀ ਮਸ਼ੀਨਾਂ ਨਾਲੋਂ ਵੱਡੀ ਆ, ਖੁੱਲੀ ਆ। ਮਾਲ ਖਿੱਚਣ ਦੀ ਕਪੈਸਿਟੀ ਦੂਜਿਆਂ ਨਾਲੋਂ ਵਾਧੂ ਹੈ। ਇੱਕ ਮਿੰਟ ਵੀ ਜਾਣੀ ਇਹਦੇ ਚੋਕ ਹੋਣ ਦਾ ਬਿਲਕੁਲ ਹੀ ਡਰ ਨਹੀਂ ਹੈਗਾ ਆਪਾਂ ਨੂੰ। ਤੇ ਦੂਜਾ ਗੱਲ, ਹੋਰ ਮਸ਼ੀਨ ਅਸੀਂ ਚਲਾਉਂਦੇ, ਮਤਲਬ ਪਤਾ ਸਾਨੂੰ ਉਹਦਾ ਮੇਨ ਪ੍ਰੋਬਲਮ ਆਉਂਦੀ ਜਿਹੜੀ ਮੇਨ ਚੇਨ ਹੈ ਟੁੱਟ ਜਾਂਦੀ ਸੀਗੀ, ਉਹਦੇ ਵੱਧ ਤੋਂ ਵੱਧ 60 ਨੰਬਰ ਚੇਨ ਪਾਉਂਦੇ ਸੀਗੇ ਕੰਪਨੀ ਵਾਲੇ। ਇਹਨਾਂ ਨੇ ਇਹ ਜਿਹੜੀ ਰਾਉਂਡ ਬੇਲਰ ਚੇਨ ਆਉਂਦੀ ਆ 120 mm ਦੀ, ਉਹ ਚੇਨ ਪਾਈ ਹੋਈ ਹੈ ਇਹਦੇ ਵਿੱਚ। ਦੇਖੋ ਤੁਸੀਂ ਚੇਨ ਕਿੰਨੀ ਭਾਰੀ ਆ। ਇੱਕ ਆਹ ਤਿੰਨ ਨਟ ਟੁੱਟਦੇ ਸੀਗੇ, ਇਹ ਇਹਨਾਂ ਨੇ ਇਹਨਾਂ ਦੇ ਮੋਟੇ ਉਦੋਂ ਵਧੀਆ ਕਰਵਾਤੇ, ਹੈਵੀ ਕਰਵਾਤੇ। ਮੰਨ ਲਓ ਇਹ ਨੁਕਸ ਕੱਢਤਾ। ਚੇਨ ਕਿਉਂ ਟੁੱਟਦੀ ਸੀ? ਸੁੱਕ ਜਾਂਦੀ ਸੀ ਗਰਦ ਪੈ ਪੈ ਕੇ, ਉਹਦੇ ਕਰਕੇ ਚੇਨ ਸੁੱਕਣ ਕਰਕੇ ਹਾਰਡਨੈਸ ਹੋਣ ਕਰਕੇ ਟੁੱਟ ਜਾਂਦੀ। ਇਹਨਾਂ ਨੇ ਇੱਥੇ ਇਹਦਾ ਸੈਂਸਰ ਲਵਾਤਾ, ਆਹ ਸੈਂਸਰ ਲੱਗਿਆ, ਨਾਲ ਇਹਦੇ ਬਰੱਸ਼ ਲਵਾਤਾ। ਬਰੱਸ਼ ਦੇ ਨਾਲ ਇਹਨੂੰ ਆਇਲਿੰਗ ਹੋਈ ਜਾਣੀ ਆ ਆਪਣੇ ਆਪ, ਆਟੋਮੈਟਿਕ ਆਇਲਿੰਗ ਹੋਣੀ ਆ।
ਲੁਬਰੀਕੇਟ ਹੋ ਜੂ।
ਹਾਂ, ਲੁਬਰੀਕੇਟ ਹੋਈ ਜਾਣੀ ਆ, ਨਾਲ ਦੀ ਨਾਲ ਲੁਬਰੀਕੇਟ ਹੋਈ ਜਾਣਾ ਇਹਨੂੰ ਜੀ। ਤੇ ਉਹ ਤੋਂ ਬਾਅਦ ਤੁਹਾਨੂੰ ਪਿੱਛੇ ਦਿਖਾਉਣਾ ਜਿਹੜਾ ਇਹਦਾ ਸਿਸਟਮ ਆ ਸਾਰਾ, ਉਹ ਸਾਰਾ ਆਟੋ ਆ। ਜਿੱਦਾਂ ਤੁਸੀਂ ਮੰਨ ਲਓ ਵੀ ਇਹ ਮੇਨ ਕੰਮ ਹੈ ਮਸ਼ੀਨ ਦੇ ਵਿੱਚ ਸਾਰਾ, ਤੁਹਾਨੂੰ ਦੱਸ ਦਵਾਂ ਵੀ ਨੌਟਰਾਂ ਦਾ। ਇਹ ਐਸੇ ਰੋਟਰ ਲੱਗੇ ਨੇ ਵੀ ਗੱਠ ਤਾਂ ਇਹਨਾਂ ਨੇ ਖੋਲਣੀ ਨਹੀਂ ਕਦੇ। ਦੂਜੀ ਗੱਲ ਹੁੰਦੀ ਆ ਫਿਰ ਆਪਾਂ ਨੂੰ ਗਰੀਸਿੰਗ ਦੀ, ਸਵੇਰੇ ਸਵੇਰੇ 2 ਘੰਟੇ ਲੱਗ ਜਾਂਦੇ ਨੇ ਗਰੀਸ ਕਰਨ ਨੂੰ। ਇਹਦੇ ਜਿਹੜੇ ਮੰਨ ਲਓ 30 ਤੋਂ 35 ਪੁਆਇੰਟ ਨੇ, ਉਹ ਇਹਨਾਂ ਨੇ ਆਟੋ ਕਰਾਤੇ।
ਠੀਕ ਹੈ ਜੀ।
ਆਟੋ ਲੁਬਰੀਕੈਂਟ ਹੋਊਗਾ, ਤੁਸੀਂ ਆਹ ਲੁਬਰੀਕੈਂਟ ਵਿੱਚ ਪਿਆ ਹੋਇਆ, ਇੱਕ ਦਿਨ ਇੱਕ ਵਾਰੀ ਪਾ ਕੇ 5-7 ਦਿਨ ਇਹਦੀ ਆਪਾਂ ਨੂੰ ਮੁੜ ਕੇ ਪਾਉਣ ਦੀ ਲੋੜ ਨਹੀਂ ਪੈਣੀ। ਸੈਂਸਰ ਲੱਗਿਆ, ਜਦੋਂ ਇਹਨੇ ਗਰਮ ਹੋਣਾ, ਆਟੋਮੈਟਿਕ ਟਾਈਮਿੰਗ ਵੀ ਲੱਗੀ ਆ, ਤੁਸੀਂ ਟਾਈਮਿੰਗ ਵੀ ਸੈੱਟ ਕਰ ਸਕਦੇ ਹੋ। ਸੈਂਸਰ ਨੇ ਆਪਣੇ ਆਪ ਹੀ ਦੇ ਦੇਣਾ ਇਹਨੂੰ ਗਰੀਸ ਜਦੋਂ ਲੋੜ ਪੈਣੀ ਹੈ।
ਠੀਕ ਹੈ।
ਆਪਾਂ ਨੂੰ ਕਰਨ ਛੇੜਨ ਦੀ ਲੋੜ ਨਹੀਂ ਪੈਣੀ ਮੁੜ ਕੇ।
ਟਰੈਕਟਰ ਤੋਂ ਕੋਈ ਤਾਰ ਦੀ ਲੋੜ ਨਹੀਂ ਹੈਗੀ ਜੀ, ਹਾਈਡ੍ਰੋਲਿਕ ਸਿਸਟਮ ਮਸ਼ੀਨ ਦੇ ਇਨਬਿਲਟ ਨਾਲ ਦਿੱਤਾ ਹੋਇਆ ਹੈ।
ਹਾਂ ਬਿਲਕੁਲ, ਉਹਦਾ ਕਾਰਨ ਇੱਕ ਲੁਬਰੀਕੈਂਟ ਦਾ ਤੁਹਾਨੂੰ ਹੋਰ ਦੱਸ ਦਿੰਦਾ।
ਆਹ ਹਾਈਡ੍ਰੋਲਿਕ ਸਿਸਟਮ ਨਾਲ ਲੱਗਿਆ ਹੋਇਆ ਮਸ਼ੀਨ ਤੇ।
ਹਰ ਸਾਲ ਜਿੰਨੇ ਬੰਦੇ ਬੇਲਰ ਚਲਾਉਂਦੇ ਨੇ, ਹਰ ਸਾਲ ਪਹਿਲਾਂ ਨੋਟਰ ਦਾ ਕੰਮ ਕਰਾਉਣਾ ਪੈਂਦਾ, ਲੱਖ 1.5 ਲੱਖ ਨੋਟਰ ਤੇ ਲਾਉਣਾ ਪੈਂਦਾ। ਇਹਦੇ ਐਸਾ ਕੰਮ ਹੋ ਗਿਆ, ਘੱਟੋ ਘੱਟ 4 ਤੋਂ 5 ਸਾਲ ਲੋੜ ਹੀ ਨਹੀਂ ਪੈਣੀ ਨੋਟਰ ਨੂੰ ਹੱਥ ਲਾਉਣ ਦੀ, ਕਿਉਂਕਿ ਇਹਨੂੰ ਗਰੀਸਿੰਗ ਰੋਜ਼ ਦੀ ਰੋਜ਼ ਹੋ ਜਾਣੀ ਹੈ, ਦਿਨ 'ਚ 20, 25, 50 ਵਾਰ ਹੋ ਜਾਣੀ ਹੈ, ਤੁਹਾਡੀ ਮਰਜ਼ੀ ਹੈ, ਜਿੰਨੇ ਵਾਰੀ ਮਰਜ਼ੀ ਅੱਧੇ ਘੰਟੇ ਸੈੱਟ ਕਰ ਲਓ, 15 ਮਿੰਟ ਸੈੱਟ ਕਰ ਲਓ, ਤੁਹਾਡੀ ਮਰਜ਼ੀ ਹੈ। ਆਹ ਸਾਰਾ ਸਿਸਟਮ ਲੱਗਿਆ ਆਟੋਮੈਟਿਕ ਤੇ ਟਾਈਮਰ ਲੱਗੇ ਨੇ ਜੀ, ਟਾਈਮਰ ਸੈੱਟ ਕਰਨਾ ਤੁਸੀਂ ਆਪਣਾ ਟਾਈਮਰ ਸੈੱਟ ਕਰ ਸਕਦੇ ਹੋ।
ਹੁਣ ਟਾਈਮਰ ਲੱਗਿਆ ਹੋਇਆ ਨਾ।
ਆਹ ਗੱਠ ਤੁਸੀਂ ਦੇਖ ਲਈ, ਪੂਰੀ ਭਾਰੀ ਬਣਾਉਂਦੀ ਆ, ਠੀਕ ਹੈ ਕਿ ਨਹੀਂ? ਉਹਦਾ ਕੋਈ ਇੱਦਾਂ ਦੀ ਉਹ ਨਹੀਂ, ਕੰਪਲੇਂਟ ਨਹੀਂ ਕੋਈ ਹੈਗੀ। ਤੇ ਆਹ ਚੱਕ ਕੇ ਦੇਖ ਲਓ, 35 ਤੋਂ 40 ਕਿਲੋ ਦੀ ਗੱਠ ਹੈ, ਤੁਸੀਂ ਆਪ ਵੀ ਦੇਖਦੇ ਹੋ, ਤੁਸੀਂ ਚੱਕ ਕੇ ਦਿਖਾਓ ਇਹ।
ਹਾਈਡ੍ਰੋਲਿਕ ਤੇ ਮੈਨੂਅਲ ਦੋਨੇ ਆ ਗਏ।
ਹਾਂਜੀ, ਇਹਦੇ ਜਿਹੜਾ ਪ੍ਰੈਸ਼ਰ ਸਿਸਟਮ ਹੈ ਗੱਠ ਦਾ, ਉਹ ਹਾਈਡ੍ਰੋਲਿਕ ਵੀ ਹੈ, ਇੱਧਰ ਆ ਮੈਨੂਅਲ ਵੀ ਲੱਗਿਆ। ਇਹਨੂੰ ਘੁਮਾ ਵੀ ਸਕਦੇ ਹਾਂ ਆਪਾਂ, ਘੁਮਾ ਕੇ ਵੀ ਕਰ ਸਕਦੇ ਹਾਂ, ਮੈਨੂਅਲ ਵੀ ਕਰ ਸਕਦੇ ਹਾਂ, ਤੁਹਾਡੀ ਮਰਜ਼ੀ ਹੈ ਤੁਸੀਂ ਕਿਹਦੇ ਚਲਾਉਣੀ ਹੈ। ਜੇ ਕਿਤੇ ਕੋਈ ਬਹੁਤਾ ਗੰਦਾ ਮਾਲ ਹੈ ਤਾਂ ਦੋਵੇਂ ਵੀ ਆਪਾਂ ਸੈੱਟ ਕਰ ਸਕਦੇ ਹਾਂ।
ਕਿੰਨਾ ਕੁ weight ਹੋ ਜਾਂਦਾ ਗੱਠ ਦਾ ਆਪਣੇ ਕੀ?
ਬਾਈ ਜੀ 35-40 ਕਿਲੋ ਦੀ ਆਮ ਗੱਠ ਬਣਾਉਂਦੀ ਹੈ।
ਆਮ ਗੱਠ ਹੋ ਜਾਂਦਾ।
ਹਾਂ, ਬਣਾਉਂਦੀ ਹੈ ਗੱਠ। ਤੁਸੀਂ ਦੇਖ ਲਓ, ਇੱਕ ਵੀ ਖੋਲ ਕੇ ਵੀ ਦਿਖਾ ਦਿਓ ਕੋਈ ਵੀ ਗੱਠ।
ਕੀ ਔਸਤਨ ਖਰਚਾ ਕੀ ਦੇਖੀਏ, ਇਹਦਾ ਖਰਚਾ ਕਿੰਨਾ ਕੁ ਪੈਂਦਾ 35-40 ਕਿਲੋ ਤੇ ਜੇ ਡੀਜ਼ਲ ਖਰਚਾ ਦੇਖੀਏ?
ਬਾਈ ਜੀ 35-40 ਕਿਲੋ ਨਹੀਂ, ਕਿੱਲਿਆਂ ਦੇ ਹਿਸਾਬ ਮੰਨ ਲਓ ਵੀ ਇਹਦੇ ਤੇ 100 ਰੁਪਈਆ ਕੁਇੰਟਲ ਕੁਇੰਟਲ ਖਰਚਾ ਪੈਣਾ, ਖਰਚਾ ਪੈਣਾ।
ਕਿੱਲਿਆਂ ਦੇ ਹਿਸਾਬ ਤੇ ਚਲੋ ਆਪਾਂ ਫਿਰ ਵੀ ਸਰ ਕੁਆਂਟਲ ਦਾ ਖਰਚਾ ਆ ਜਾਂਦਾ।
ਤੇ
ਤੇ ਇੱਕ ਬਾਈ, ਤੁਸੀਂ ਕਿੰਨੇ ਟਾਈਮ ਯੂਜ਼ ਕੀਤੀ ਇਹ?
ਬਾਈ ਜੀ ਪਿਛਲੇ ਸਾਲ ਆਪਣੇ ਕੋਲ ਇਹ ਡੈਮੋ ਆਈ ਸੀ ਮਸ਼ੀਨ, ਆਪਾਂ ਪੂਰਾ ਸੀਜ਼ਨ ਚਲਾਈ ਹੈ।
ਪੂਰਾ ਸੀਜ਼ਨ ਚਲਾ ਕੇ ਫਿਰ ਇਹਨਾਂ ਨੂੰ ਇਹ ਜੋ ਵੀ ਕੋਈ ਪ੍ਰੋਬਲਮਾਂ ਸੀਗੀਆਂ ਉਹਨੂੰ ਦੱਸੀਆਂ। ਉਦੋਂ ਉਹ ਮਸ਼ੀਨ ਆ ਆਟੋ ਲੁਬਰੀਕੈਂਟ ਨਹੀਂ ਸੀਗੀ ਜਿਹੜੀ ਪਹਿਲੀ ਮਸ਼ੀਨ ਸਾਨੂੰ ਦਿੱਤੀ ਸੀਗੀ। ਇਹਨਾਂ ਨੂੰ ਫਿਰ ਦੱਸਿਆ ਵੀ ਆਹ ਚੀਜ਼ ਨੂੰ ਮੇਨ ਪ੍ਰੋਬਲਮ ਆਉਂਦੀਆਂ ਨੇ, ਰੋਜ਼ ਗਰੀਸਿੰਗ ਕਰਨੀ ਪੈਂਦੀ। ਫਿਰ ਇਹਨਾਂ ਨੇ ਆਪ ਗਏ, ਇਹ ਜੀਐਮ ਸਾਹਿਬ ਤੇ ਇਹਨਾਂ ਦੇ ਮਾਲਕ ਸਰਦਾਰ ਜਗਤਾਰ ਸਿੰਘ, ਉਹ ਗਏ ਉੱਥੇ ਜਾਪਾਨ, ਉੱਥੋਂ ਜਾ ਕੇ ਫਿਰ ਆਹ ਸਾਰਾ ਸਿਸਟਮ ਨਵਾਂ ਕਰਵਾਇਆ ਇਹਨਾਂ ਨੇ। ਇਹ ਵੀ ਬਹੁਤ
ਅੱਛਾ, ਜਿਹੜਾ ਬੰਦਾ, ਜਿਹੜਾ ਡਰਾਈਵਰ ਕੋਈ ਚਲਾਉਂਦਾ, ਉਹਦੇ ਨਾਲ ਆਪਣੀ ਗੱਲਬਾਤ ਹੋ ਸਕਦੀ ਕੋਈ?
ਕਿਹਦੇ ਨਾਲ ਜੀ? ਮੈਂ ਉਹ ਡਰਾਈਵਰ ਹਾਂ ਖੁਦ, ਮੈਨੂੰ ਪੁੱਛੋ ਕਿ ਪੁੱਛਣਾ, 10 ਸਾਲ ਤੋਂ ਅਸੀਂ ਮਸ਼ੀਨਾਂ ਹੀ ਚਲਾਉਂਦੇ ਹਾਂ ਭਰਾ ਜੀ।
ਨਹੀਂ, ਕਹੋ ਆਪਣੇ ਕਿਸਾਨ ਖੜੇ ਸੀ ਨਾਲ ਪਹਿਲਾਂ, ਉਹਨਾਂ ਨਾਲ ਵੀ ਗੱਲਬਾਤ।
ਕਿਹੜੇ? ਉਹ ਵੀ ਹੈਗੇ ਬਾਪੂ ਜੀ, ਇੱਥੇ ਵੀ ਹੈਗੇ ਨੇ, ਅੱਜ ਹੈਗੇ ਨੇ। ਆਜੋ ਬਾਪੂ ਜੀ, ਆਜੋ ਆਜੋ।
ਬਾਪੂ ਆਏ। ਹੁਣ 65 66 ਵਾਲੇ ਕਿਸਾਨ ਆ ਗਏ।
ਹਾਂਜੀ ਆ, ਅਸੀਂ ਵੀ ਚਲਾਉਂਦੇ ਆ, ਅਸੀਂ ਵੀ ਆਪੇ ਚਲਾਉਂਦੇ ਆ।
ਅਸੀਂ ਉਹਨਾਂ ਕਰਕੇ
ਹੁਣ ਠੀਕ ਆ, ਚੰਗੇ ਕੱਪੜੇ ਪਾਉਣ ਲੱਗੇ।
ਅਸੀਂ ਜੀ
ਪਹਿਲਾਂ ਮਸ਼ੀਨ
ਮਤਲਬ ਕਿਸੇ ਕੰਪਨੀ ਦੀ ਮਸ਼ੀਨ ਚਲਾਈ ਸੀਗੀ, ਉਹਦੀ ਗੰਢ ਦੀ 10 ਗੰਢਾਂ ਪਿੱਛੇ ਇੱਕ ਗੰਢ ਦੀ ਪ੍ਰੋਬਲਮ ਆਉਂਦੀ ਸੀ, ਗੰਢ ਖੋਲਦੀ ਖੋਲਦੀ ਸੀਗੀ।
ਹਾਂ, ਅੱਛਾ,
ਅੱਜ ਅਸੀਂ ਡੈਮੋ ਲਈ ਹੈ ਜੀ ਆਪਣੇ ਹੱਥੀਂ ਮੈਂ, ਤੇ ਇਹਨੇ ਮਤਲਬ ਬਹੁਤ ਵਧੀਆ ਸਾਨੂੰ ਰਿਸਪੌਂਸ ਦਿੱਤਾ ਵਾ। ਇੱਕ ਗੰਢ ਨਹੀਂ, ਦੋਵਾਂ ਚੌਵਾਂ ਕਿੱਲਿਆਂ ਦੇ ਵਿੱਚ ਵੀ ਇਹਨੇ ਗੰਢ ਨਹੀਂ ਖੋਲੀ।
ਕੋਈ ਸਾਬਟ ਝੂਟਾ ਝੱਟ ਤਾਂ ਨਹੀਂ ਮਾਰਦੀ ਕੋਈ?
ਨਹੀਂ, ਕੋਈ ਸ਼ਾਫਟ ਝੂਟਾ ਨਹੀਂ ਮਾਰਦੀ ਜੀ, ਕੋਈ ਟਰੈਕਟਰ ਝੂਟਾ ਨਹੀਂ ਮਾਰਦਾ, ਬਹੁਤ ਸਾਫ਼ ਚੱਲਦੀ ਹੈ ਮਸ਼ੀਨ, ਕੋਈ ਇਹ 'ਚ ਪ੍ਰੋਬਲਮ ਨਹੀਂ ਮਸ਼ੀਨ ਦੇ ਵਿੱਚ।
ਮਸ਼ੀਨ ਦੀ ਵਾਈਬ੍ਰੇਟ ਹੈ ਨਹੀਂ ਕੋਈ, ਆਪਾਂ ਕਹਿ ਸਕਦੇ ਹਾਂ।
ਜਿੰਨੇ ਚਿਰ ਵਾਹੀ ਨਹੀਂ ਨਹੀਂ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ।
ਤੁਸੀਂ ਕਿੰਨਾ ਟਾਈਮ ਚਲਾਈ ਹੈ ਜੀ ਇਹ?
ਇਹ ਤੇ ਅਸੀਂ ਇਹਦੇ ਡੈਮੋ ਲਈ ਜੀ, 2-3 ਕਿੱਲਿਆਂ ਦੇ ਡੈਮੋ ਲਈ ਆ ਜਾਂ ਅੱਜ ਚਲਾਈ ਆ।
ਅੱਛਾ, ਡੈਮੋ ਆਹੋ ਡੈਮੋ, ਠੀਕ ਹੈ।
ਹਾਂਜੀ
ਘੈਂਟ ਰਿਜ਼ਲਟ ਆ ਪੂਰਾ?
ਹਾਂਜੀ, ਘੈਂਟ ਰਿਜ਼ਲਟ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਆਜੋ ਬਾਈ ਜੀ, ਆਹ ਪਲੀਜ਼ ਸਮਝਾ ਦਿਓ ਆ ਕਿਵੇਂ ਆ ਜੀ।
ਇਹਦੇ 'ਚ ਆਪਾਂ ਨੇ ਪੌਣਾ ਕੁ ਲੀਟਰ 32 ਨੰਬਰ ਆਇਲ ਪਾਉਣਾ ਤੇ ਕਰੀਬ ਤੁਹਾਨੂੰ 5 ਤੋਂ 7 ਦਿਨ ਆਪਾਂ ਨੂੰ ਮੌਜ ਰਹਿਣੀ ਹੈ, ਮੁੜ ਕੇ ਤੇਲ ਪਾਉਣ ਦੀ ਲੋੜ ਨਹੀਂ ਪੈਣੀ। ਇਹਨੇ ਆਪਣੇ ਆਪ ਸਾਰੇ ਦੋਨਾਂ ਨੋਟਰਾਂ ਨੂੰ ਆਪਣੇ ਆਪ ਇਹਨੇ ਆਇਲਿੰਗ ਕਰੀ ਜਾਣੀ ਹੈ, ਗਰੀਸਿੰਗ ਕਰੀ ਜਾਣੀ ਹੈ, ਤੇ ਆਪਾਂ ਨੂੰ ਮੁੜ ਕੇ ਕਦੇ ਇਹਨੂੰ ਗਰੀਸ ਕਰਨ ਦੀ ਲੋੜ ਨਹੀਂ ਪੈਣੀ, ਜਿਹੜੀ ਕਿ ਸਵੇਰੇ ਆਪਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਗਰੀਸਿੰਗ ਦੀ ਆਉਂਦੀ ਸੀ।
ਟਾਈਮ ਸੈੱਟ ਆਪਾਂ ਉਦੋਂ ਕਰ ਸਕਦੇ ਹੋ?
ਡਰਾਈਵ ਟਾਈਮ ਕਿਸ ਲੱਗਿਆ ਹੋਇਆ ਜੀ, ਟਾਈਮ ਸੈੱਟ ਕਰ ਸਕਦੇ ਹਾਂ ਤੋਂ ਆਪਾਂ।
ਉਹ ਉੱਪਰ ਦੇਖੋ ਆ,
ਹਾਂਜੀ ਹਾਂਜੀ ਹਾਂਜੀ, ਲੱਗਿਆ ਹੋਇਆ ਟਾਈਮ ਸੈੱਟ ਵਾਲਾ ਸਾਰਾ ਜੀ ਵਿੱਚ ਇਹਦੇ। ਹਾਂ, ਬਾਕੀ ਜੇ ਨਾ ਵੀ ਟਾਈਮ ਸੈੱਟ ਕਰੀਏ ਤਾਂ ਇਹਨੇ ਆਟੋਮੈਟਿਕ ਆਪਣੇ ਆਪ ਇਹਨੇ ਜਦੋਂ ਇਹਨੇ ਗਰਮ ਹੋਣਾ ਹੈ, ਮੰਨ ਲਓ ਕਿਸੇ ਵੀ ਚੀਜ਼ ਨੇ, ਤਾਂ ਉਨੀ ਕੁ ਇਹਨੂੰ ਨਾਲ ਦੀ ਨਾਲ ਆਇਲਿੰਗ ਕਰਕੇ ਇਹਨੂੰ ਸਹੀ ਸੈੱਟ ਕਰ ਦੇਣਾ ਪੂਰਾ। ਇਹਨਾਂ ਆਟੋ ਲੁਬਰੀਕੇਟ ਹੈ, ਇਹਨੂੰ ਕਿਸੇ ਚੀਜ਼ ਦੀ
ਆਟੋ ਲੁਬਰੀਕੇਟ ਹੈਗਾ ਜੀ।
ਇਹ ਕਹਿੰਦੇ ਜੀ ਬੁਸ਼ ਚੱਕ ਤੇ ਸਾਰੇ ਬੁਸ਼ਾਂ ਦੀ ਜਗ੍ਹਾ ਬੈਰਿੰਗ ਪਾ ਤੇ।
ਲੋੜ ਵੀ ਨਹੀਂ ਸੈੱਟ। ਹਾਂਜੀ ਹਾਂਜੀ, ਉਹ ਚੱਕਦੇ ਜਿੱਥੇ ਬੈਰਿੰਗ ਸੀ, ਹੁਣ ਇਹਦੇ ਬੈਰਿੰਗ ਪਾਤੇ।
ਇਹਦੇ ਬਾਰੇ ਦੱਸ ਦੇ, ਧਾਗਾ ਬਹੁਤ
ਹਾਂਜੀ ਦੱਸਦਾ ਜੀ, ਜਿੱਥੇ ਮੰਨ ਲਓ ਪਿਸਟਨ ਚੱਲਦਾ ਉੱਥੇ ਬੁਸ਼ ਸੀਗੇ, ਉਹ ਬੁਸ਼ ਰੋਜ਼ ਮੰਨ ਲਓ ਵੀ 100 150 ਕਿੱਲੇ ਬਾਅਦ ਮਰ ਜਾਂਦੇ ਸੀਗੇ, ਸਭ ਨੂੰ ਪਤਾ ਜਿੰਨੇ ਬੇਲਰ ਵਾਲੇ ਬੰਦੇ ਨੇ, ਤੇ ਉਹ ਫਾਹਾ ਵੜਦਾ, ਮੁੜ ਕੇ ਛੇੜਨ ਦੀ ਲੋੜ ਹੀ ਨਹੀਂ ਹੈਗੀ।
ਠੀਕ ਹੈ, ਮਰ ਜਾਂਦੇ ਸੀ। ਠੀਕ ਹੈ ਜੀ।
ਠੀਕ ਹੈ ਕਿ ਨਹੀਂ? ਤੁਸੀਂ ਗੱਲ ਦੇ ਗਣਾਸੇ ਬਦਲੋ, ਜਿਹੜੇ ਆਪਾਂ ਟੋਕੇ ਨੇ ਉਹ ਬਦਲਣ ਤੋਂ ਬਾਅਦ ਵਾਲੀ ਮਸ਼ੀਨ ਚਲਾਓ, ਹੋਰ ਤੁਹਾਨੂੰ ਕੁਝ ਨਹੀਂ ਲੋੜ ਪੈਣੀ ਹੈਗੀ। ਠੀਕ ਨਹੀਂ ਗੱਲ?
ਬੁਸ ਬਦਲ ਕੇ ਜਾਨੀ ਵਾਇਰਿੰਗ ਕਰਤੇ
ਬੈਰਿੰਗ ਕਰਤੇ ਜੀ, ਉਹ ਬੈਰਿੰਗ ਵਾਲਾ ਕੰਮ ਕਰਤਾ, ਉਹਦੇ 'ਚ ਬੁਸ਼ਾਂ ਵਾਲਾ ਜਿਹੜਾ ਜੂੜ ਸੀਗਾ ਉਹ ਵੜਤਾ। ਤੇ ਆ ਜਿਵੇਂ ਮੰਨ ਲਓ ਆਮ ਮਸ਼ੀਨਾਂ ਦੇ ਵਿੱਚ ਤਿੰਨ ਤਿੰਨ ਗੋਲੇ ਇੱਕ ਪਾਸੇ ਲੱਗ ਸਕਦੇ ਨੇ, ਇਹ 'ਚ ਪੰਜ ਗੋਲਿਆਂ ਦਾ ਪਹਿਲਾਂ ਹੀ ਇਹਨਾਂ ਨੇ ਕਪੈਸਿਟੀ ਬਣਵਾਈ ਆ ਵੀ ਡਰਾਈਵਰ ਨੂੰ ਵੀ ਕਿਸਾਨ ਨੂੰ ਵੀ ਸੌਖਾ ਰਹੇ ਜਿਹੜਾ ਬੇਲਰ ਮਾਲਕ ਹੈ, ਪਰ ਬੇਲਰ ਚਲਾਉਣਾ ਡਰਾਈਵਰ ਨੂੰ ਵੀ ਬਾਰ-ਬਾਰ ਨਾ ਪਾਉਣੇ ਪੈਣ।
ਵੀ ਵਾਰ-ਵਾਰ ਨਾ ਪਾਉਣਾ ਪਵੇ। ਠੀਕ ਹੈ ਜੀ।
ਮੰਨ ਲਓ ਵੀ ਅੱਧੀ ਪੌਣੀ ਦਿਹਾੜੀ ਆਰਾਮ ਦੇ ਨਾਲ ਲੰਘ ਜੂਗੀ ਇੱਕ ਵਾਰ ਪਾ ਕੇ, ਇਹ 10 ਗੋਲੇ ਇੱਕ ਵਾਰ 'ਚ ਪੈ ਸਕਦੇ ਨੇ। ਇਦਾਂ ਦਾ ਜੀ ਬਣਾਇਆ ਸਿਸਟਮ।
ਇੱਕ ਆਹ ਡਿਸਪਲੇ ਬਾਰੇ ਕਰ ਦਿਓ ਜੀ ਕਲੀਅਰ, ਜਿਹੜੀ ਐਫੀਸ਼ੀਐਂਸੀ ਬਾਰੇ ਡਰਾਈਵਰ ਨੂੰ ਦਿਖਦਾ।
ਹਾਂਜੀ, ਡਿਸਪਲੇ ਡਰਾਈਵਰ ਇਹ ਵੀਰ ਜੀ ਗੱਠਾਂ ਗਿਣਦੀ ਆ, ਤੇ ਇਹਦਾ ਜਿਹੜਾ ਡਿਜੀਟਲ ਮੀਟਰ ਲੱਗਿਆ, ਦੂਜੀਆਂ ਕੰਪਨੀਆਂ ਦੇ ਆਮ ਲੱਗਿਆ ਹੁੰਦਾ ਉਹ ਕੜਕ ਕੜਕ ਕਰਕੇ ਚੱਲਦੇ ਨੇ, ਇਹ ਮੀਟਰ ਡਿਜੀਟਲ ਮੀਟਰ ਲੱਗਿਆ।
ਇਹ ਗੱਠੇ ਗਿਣਦੀ ਵੀ ਆ।
ਦੇਖੋ ਤੁਹਾਡੇ ਸਾਹਮਣੇ ਇਹਨੇ ਜਿੰਨੀਆਂ ਗੱਠਾਂ ਬਣਾਈਆਂ ਨੇ ਉਹ ਆਈਆਂ ਹੋਈਆਂ ਨੇ। ਇਹਨੂੰ ਜ਼ੀਰੋ ਆਪਾਂ ਸਵੇਰੇ ਕਰ ਲਓ ਤੇ ਸ਼ਾਮ ਨੂੰ ਆਪਣੀਆਂ ਗੱਠਾਂ ਵੀ ਗਿਣ ਸਕਦੇ ਆ, ਬੰਦਾ ਅੰਦਾਜ਼ਾ ਵੀ ਲਾ ਸਕਦਾ ਮੇਰੇ ਕੋਲ ਕਿੰਨੀਆਂ ਗੱਠਾਂ ਬਣੀਆਂ ਨੇ, ਕਿੰਨੇ ਕਿੱਲੇ ਬਣੇ ਨੇ, ਉਸ ਹਿਸਾਬ ਨਾਲ ਅੰਦਾਜ਼ਾ ਲੱਗ ਜਾਂਦਾ ਗੱਠਾਂ ਤੋਂ ਵੀ ਇੰਨੀਆਂ ਗੱਠਾਂ ਬਣੀਆਂ ਨੇ।
ਇੱਕ ਉਹ ਜਾਲੀ ਬਾਰੇ ਦੱਸ ਰਹੇ ਸੀ ਬਾਈ ਜੀ, ਜਾਲੀ।
ਜਾਲੀ ਇਹ ਹੈ ਜੀ, ਜਿਵੇਂ ਹੁਣ ਅੱਗੇ ਹੋਰ ਮਸ਼ੀਨਾਂ ਦੇ ਇਹ ਚੀਜ਼ਾਂ ਨਹੀਂ ਹੈਗੀਆਂ, ਇਹ 'ਚ ਲੱਗੀ ਆ। ਜਿਵੇਂ ਜਿਵੇਂ ਮਿੱਟੀ ਚੱਕਦੀ ਆ ਮਸ਼ੀਨ, ਆਮ ਸਾਰੀਆਂ ਮਸ਼ੀਨਾਂ ਚੱਕਣੀ ਹੁੰਦੀ ਆ ਥੱਲੋਂ, ਜਦੋਂ ਉਹ ਖੇਤ ਦੇ ਵਿੱਚ ਚੱਲਣੀਆਂ ਖੁੱਲੇ ਦੇ, ਕਈ ਥਾਵੇਂ ਕੰਬਾਈਨਾਂ ਚੱਲੀਆਂ ਹੁੰਦੀਆਂ ਨੇ ਗਿੱਲੇ 'ਚ, ਉੱਥੇ ਆੜਾ ਦੁਗੜਾ ਮਸ਼ੀਨ ਹੋਏ ਹੁੰਦੀ ਆ ਜ਼ਮੀਨ, ਉੱਥੋਂ ਮਿੱਟੀ ਚੱਕ ਲੈਂਦੀ ਆ, ਉਹ ਮਿੱਟੀ ਸਾਰੀ ਇੱਥੇ ਖਤਮ ਹੋ ਜਾਣੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਇਹ ਜਿਹੜੀ ਇਹ ਮਸ਼ੀਨ ਹੈ, ਇਹ ਇੰਡਸਟਰੀਲਿਸਟ ਲਈ ਵੀ ਵਧੀਆ, ਕਿਉਂਕਿ ਮਿੱਟੀ ਨਹੀਂ ਜਾਊਗੀ ਉਹਦੀ, ਜਿਹੜਾ ਫਿਊਲ ਮੰਨ ਲਓ ਵੀ ਸੀਵੀ ਹੈ, ਉਹ ਚੰਗੀ ਆਊਗੀ, ਵੱਧ ਆਊਗੀ ਦੂਜੇ ਮਸ਼ੀਨਾਂ ਦੇ ਫਿਊਲ ਨਾਲੋਂ।
ਉਹ ਲੋਡ ਘੱਟ ਜਾਂਦਾ ਜੀ। ਇੱਕ ਆ ਬਾਈ ਜੀ ਐਡਜਸਟੇਬਲ ਹਿੱਸੇ ਬਾਰੇ ਦੱਸਿਓ, ਕਿਵੇਂ ਐਡਜਸਟ ਹੁੰਦਾ, ਕਾਹਦੇ ਕਾਹਦੇ ਤੇ ਕੰਮ ਆਉਂਦਾ ਜਿਹੜਾ ਹਿੱਸਾ ਐਡਜਸਟੇਬਲ?
ਦੱਸੋ ਜੀ ਸਰ।
ਇਹ ਤਾਂ ਵੀਰ ਜੀ ਹਿੱਸਾ ਜਿਹੜਾ ਹੈਗਾ ਐਡਜਸਟੇਬਲ ਹੈ, ਵੀ ਜੇ ਕਿਸੇ ਕਿਸਾਨ ਵੀਰ ਨੇ ਗੰਨੇ ਪੱਤੀ 'ਚ ਚਲਾਉਣਾ ਤਾਂ ਉਹ ਆਪਣੇ ਹਿਸਾਬ ਦੇ ਨਾਲ ਇਹਨੂੰ ਐਡਜਸਟ ਕਰ ਸਕਦਾ।
ਹਾਂਜੀ, ਠੀਕ ਹੈ ਜੀ।
ਹਾਂਜੀ।
ਕਿਉਂਕਿ ਕਈ ਥਾਵੇਂ 4 ਲੇਨ ਵਾਲਾ ਹੁੰਦਾ ਨਾ ਬਣਿਆ ਹੋਇਆ ਗੰਨਾ, ਜਾਂ 2 ਲੇਨ ਵਾਲਾ ਹੁੰਦਾ, ਅਲੱਗ-ਅਲੱਗ ਤਰ੍ਹਾਂ ਦੇ ਬੀਜ ਬੀਜਦੇ ਨੇ ਅੱਜ ਕੱਲ੍ਹ ਬੰਦੇ, ਮੰਨ ਲਓ ਉੱਦਾਂ ਦੇ ਸਿਸਟਮ 'ਚ ਵੀ ਤਾਂ ਕੋਈ ਟ੍ਰੈਂਚ ਸਿਸਟਮ ਨਾਲ ਬੀਜਦਾ, ਉੱਥੇ ਚੌੜੀ ਹੋ ਜਾਂਦੀ ਹੈ, ਫਿਰ ਉੱਥੇ ਹੋਰ ਮਸ਼ੀਨਾਂ ਚੱਲਦੀਆਂ ਨਹੀਂ।
ਹਾਂਜੀ ਹਾਂਜੀ।
ਇਹਦੇ ਵਿੱਚ ਉਹ ਦੇਖੋ, ਉੱਥੋਂ ਐਡਜਸਟਮੈਂਟ ਹੋ ਜਾਣੀ ਹੈ ਇਹਦੀ।
ਇੱਕ ਐਂਡ ਤੇ ਬੇਨਤੀ ਇਹ ਆ ਵੀ ਇਹ ਕਲੀਅਰ ਕਰ ਦਿਓ ਵੀ ਬਾਕੀ ਬੇਲਰਾਂ ਤੇ ਇਹਦੇ 'ਚ ਜਿਹੜੇ ਜਿਹੜੇ ਆਪਾਂ ਡਰਾਬੈਕ ਤੇ ਕਮੀਆਂ ਕੱਢੀਆਂ ਨੇ, ਉਹ ਕਿਹੜੀਆਂ ਕਿਹੜੀਆਂ ਨੇ ਜੋ ਆਪਾਂ ਨੂੰ ਦੂਜਿਆਂ 'ਚ ਨਹੀਂ ਮਿਲ ਸਕਦਾ?
ਮੇਨ ਕਮੀ ਤਾਂ ਜੀ ਦੇਖੋ ਜਿਹੜੀ ਸਭ ਤੋਂ ਵੱਡੀ ਹੈ, ਉਹ ਤਾਂ ਹੁੰਦੀ ਹੈ ਨੋਟਰ ਦੀ।
ਹਾਂਜੀ
ਇਹ ਤੇ ਮੇਨ ਫੰਕਸ਼ਨ ਮਸ਼ੀਨ ਦੇ ਵਿੱਚ ਨੋਟਰ ਹੈ। ਜਿਹੜੀ ਮਸ਼ੀਨ ਗੱਠ ਨਹੀਂ ਖੋਲਦੀ, ਉਹ ਮਸ਼ੀਨ ਉਹਦੇ ਵਰਗੀ ਫਿਰ ਕੋਈ ਮਸ਼ੀਨ ਹੀ ਨਹੀਂ ਹੈਗੀ।
ਹਾਂਜੀ,
ਇਹ ਮਸ਼ੀਨ ਮੇਨ ਕੰਮ ਹੈ ਨੋਟਰ ਦਾ।
ਬਿਲਕੁਲ ਬਿਲਕੁਲ। ਠੀਕ ਹੈ।
ਨੋਟਰ ਨੂੰ ਜਦੋਂ ਗਰੀਸ ਹੋਈ ਜਾਣਾ, ਇਹਨੇ ਖਰਾਬ ਨਹੀਂ ਹੋਣਾ। ਸਭ ਤੋਂ ਮਹਿੰਗੇ ਪੁਰਜੇ ਨੇ, ਮੰਨ ਲਓ ਆਹ ਪੁਰਜਾ ਲੱਗਿਆ, ਇਹਨੂੰ ਕਹਿੰਦੇ ਅਸੀਂ ਮੰਨ ਲਓ ਵੀ ਜਲੇਬੀ, ਇਹ ਜਲੇਬੀ 15,000 ਰੁਪਏ ਦੀ ਹੈ।
ਹਾਂਜੀ,
ਜੇ ਤੁਸੀਂ ਸਪੇਅਰ ਪਾਰਟ ਲੈਣ ਜਾਵੋ ਤਾਂ ਜੇਬ ਦੇ ਵਿੱਚ ਪੈਂਟ ਤੇ ਜੀਨ ਦੇ ਵਿੱਚ ਪਾ ਕੇ 75-80 ਹਜ਼ਾਰ ਦਾ ਲੈ ਆਵੇਂਗੇ ਉਹ।
ਜਲੇਬੀ ਜਲੇਬਾ ਬਣ ਜਾਂਦੀ ਹੈ। ਹਾਂਜੀ,
ਇਹ ਨੋਟਰੀ ਜਿਹੜਾ ਜੀ, ਇਹ ਬੰਦੇ ਦਾ ਦਿਲ ਆ ਜੀ, ਬੰਦੇ ਦਾ ਦਿਲ ਆ।
ਹਾਂ, ਇਹ ਬੰਦੇ ਦਾ ਦਿਲ ਵਾਲਾ ਕੰਮ ਕਰਦਾ, ਮਤਲਬ ਇਹਦਾ ਦਿਲ ਹੈ। ਜੇ ਇਹ ਨਾ ਸਹੀ ਚੱਲੇ, ਇਹਨੂੰ ਆਟੋ ਗਰੀਸਿੰਗ ਕਰਤੀ, ਇਹਨੇ ਖਰਾਬ ਹੀ ਨਹੀਂ ਹੋਣਾ 4-5 ਸਾਲ।
ਠੀਕ ਹੈ ਜੀ।
4-5 ਸਾਲ ਵੀ ਖੋਲ ਕੇ ਤੁਹਾਨੂੰ ਦੇਖਣਾ ਪਊਗਾ ਵੀ ਇਹਦਾ ਕਿਹੜਾ ਪਾਰਟ ਕੋਈ ਮਾੜਾ ਮੋਟਾ ਘਸਿਆ, ਉਹ ਬਦਲ ਦਿਓ ਸਾਰਾ ਨੋਟਰ, ਕੋਈ ਨੁਕਸਾਨ ਮਤਲਬ ਇਹਦੀ ਰਿਪੇਅਰ ਕਰਨ ਦੀ ਲੋੜ ਨਹੀਂ, ਫੁੱਲ ਰਿਪੇਅਰ।
ਕਹਿਣ ਤੋਂ ਭਾਵ ਜਿੰਨੇ ਬੇਲਰਾਂ 'ਚ ਡਰਾਬੈਕ ਜਾਂ ਦਿੱਕਤਾਂ ਆਉਂਦੀਆਂ ਸੀ, ਉਹ ਸਾਰੀਆਂ 'ਚ ਫਿਕਸ ਕਰ।
ਉਹ ਕੱਢਤੀਆਂ, ਜਿਵੇਂ ਕਿ ਤੁਹਾਨੂੰ ਚੇਨ ਦੀ ਦੱਸੀ ਆ ਪਹਿਲਾਂ ਵੀ ਚੇਨ ਬਿਲਕੁਲ ਪਤਲੀ ਸੀਗੀ, ਉਹ ਟੁੱਟੀ ਜਾਂਦੀ ਸੀਗੀ, ਕਿਸਾਨ ਵਿਚਾਰੇ ਰਾਤ ਨੂੰ ਪਾਈ ਜਾਂਦੇ ਸੀਗੇ, ਦਿਨ ਨੂੰ ਟੁੱਟੀ ਜਾਂਦੀ ਸੀਗੀ, ਉਹ ਪਾਉਣੀ ਪੈਂਦੀ ਸੀਗੀ, ਪ੍ਰੋਬਲਮ ਆਉਂਦੀ ਸੀ ਕਿਸਾਨਾਂ ਨੂੰ ਜਿਹੜੇ ਬੇਲਰ ਮਾਲਕ ਸੀਗੇ।
ਹਾਂਜੀ।
ਤੇ ਉਹ ਚੇਨ ਮੋਟੀ ਕਰਤੀ, ਮੰਨ ਲਓ ਰਾਉਂਡ ਬੇਲਰ ਵਾਲੀ ਚੇਨ ਪਾਤੀ ਇਹਦੇ 'ਚ।
ਇੱਕ ਵੱਡੇ ਬਾਈ ਜੀ, ਜਿਹੜੀ ਸ਼ਾਫਟ ਹੈ, ਜਿਹੜੇ ਸਾਈਡ ਤੇ ਸ਼ਾਫਟ ਆਉਂਦੀਆਂ ਨੇ, ਉਹ ਵੀ ਕੱਢਣੀ ਪੈਂਦੀ ਹੈ, ਇਹਦੇ ਤਾਂ ਨਹੀਂ ਕੋਈ ਕੱਢਣ ਦੀ ਲੋੜ?
ਨਹੀਂ, ਇਹਦੇ ਕੁਝ ਨਹੀਂ ਬਾਈ ਜੀ, ਕੁਝ ਨਹੀਂ ਕੱਢਣਾ ਹੈਗਾ।
ਬਿਲਕੁਲ ਜਿੰਨੇ ਜਗ੍ਹਾ ਦੀ ਟਰੈਕਟਰ ਲੰਘ ਜੂ, ਉਨੇ ਦੀ ਲੰਘ ਜੂ।
ਨਾ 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 ਬਾਈ ਜੀ, ਇਹਦੇ ਕੋਈ ਸ਼ਾਫਟ ਨਹੀਂ ਕੱਢਣੀ, ਇਹ ਟਰੈਕਟਰ ਦੇ ਟਾਇਰਾਂ ਦੇ ਬਰਾਬਰ ਹੀ ਜਾਣੀ ਆ ਮਸ਼ੀਨ, ਰਿਸਕ ਨਹੀਂ ਹੈਗਾ ਬਿਲਕੁਲ ਇਹ ਰੋਡ ਦੇ ਉੱਤੇ।
ਠੀਕ ਹੈ ਜੀ।
ਇਹਦਾ ਸਭ ਤੋਂ ਵੱਡੀ ਗੱਲ ਇਹ ਵੀ ਹੈ, ਅੱਗੇ ਉਹ ਮਸ਼ੀਨ ਚੱਲਦੀ ਹੈ ਸਾਈਡ ਤੇ, 2-3 ਫੁੱਟ ਸਾਈਡ ਤੇ ਚੱਲਦੀ ਹੈ, ਰਿਸਕ ਵੀ ਆ, ਕੋਈ ਸਾਈਕਲ ਵਾਲਾ ਕੋਈ ਸਕੂਟਰ ਵਾਲਾ ਲੱਗ ਜਾਂਦਾ।
ਬਿਲਕੁਲ ਬਿਲਕੁਲ। ਨਾਲੇ ਕੱਢਣ ਪਾਉਣ ਦਾ ਬਹੁਤ ਜੱਬ ਹੈ।
ਹਾਂ, ਉਹ ਕੱਢਣ ਪਾਉਣ ਦਾ ਵੀ ਜੱਬ ਹੈ। ਇਹ ਗੱਲਾਂ ਹੈਗੀਆਂ, ਉਹ ਸੀਗੀਆਂ ਬਾਕੀ ਮਸ਼ੀਨਾਂ 'ਚ, ਇਹਦੇ 'ਚ ਉਹ ਖਤਮ ਹੋ ਗਈਆਂ ਉਹ ਗੱਲਾਂ, ਉਹ ਚੀਜ਼ਾਂ ਖਤਮ। ਹਾਂ, ਬਿਲਕੁਲ ਕੰਪੈਕਟ।
ਇੱਕ ਬਾਈ ਜੀ ਬਲੋਅਰ ਬਾਰੇ ਦਿਓ ਮਾੜਾ ਜਿਹਾ, ਪਾਓ ਚਾਨਣ।
ਬਲੋਰ ਬਾਈ ਜੀ ਇਹਦਾ ਇਦਾਂ ਹੈ, ਪੁੱਠਾ ਵੀ ਚੱਲੂ, ਸਿੱਧਾ ਵੀ ਚੱਲੂ, ਪਰ ਇਹਦੇ ਤੇ ਗਰਦ ਨਹੀਂ ਜੰਮਣ ਦਊਗਾ ਬਿਲਕੁਲ ਇਹ।
ਹੈ ਕਿੱਥੇ ਕਾ ਜੀ, ਮਾੜਾ ਦਰਸ਼ਨ ਤਾਂ ਕਰਾਓ।
ਉਹ ਪਿੱਛੇ ਲੱਗਿਆ, ਉਹ ਦੇਖੋ ਜੀ ਅੰਦਰ ਦੀ ਲੱਗਿਆ, ਆਹ ਲੱਗਿਆ ਸਾਹਮਣੇ ਅੰਦਰਲੇ ਪਾਸੇ, ਉਹ ਉੱਪਰ ਦੀ ਦੇਖੋ ਉੱਥੇ ਦਿਖਦਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ,
ਹਾਂ, ਇਹਨੂੰ ਸਾਰੇ ਨੂੰ ਸਾਫ਼ ਕਰੂਗਾ ਉਹ ਬਲੋਰ ਆ ਜਿਹੜਾ।
ਠੀਕ ਹੈ ਜੀ।
ਹਾਂ, ਨਾ ਨਾ ਜੀ ਨਾ, ਕੋਈ ਉਹ ਤੇ ਜਾਣੀ ਉਹਨੇ ਪਿੱਛੇ ਨੂੰ ਮਾਰਨੀ ਆ ਸਾਰੀ ਡਸਟ।
ਡਰਾਈਵਰ ਤੇ ਕੋਈ ਡਸਟ ਜਿਹੜਾ ਬਿਜਲੀ ਵਾਲੀ ਤਾਰ ਲੱਗਣੀ ਹੈ ਜੀ ਬਸ, ਕੋਈ ਹਾਈਡ੍ਰੋਲਿਕ ਪਾਈਪ ਕੁਛ ਨਹੀਂ।
ਬਿਜਲੀ ਵਾਲੀ ਤਾਰ ਇੱਥੋਂ ਲਾ ਦੇਣੀ ਆ ਇਕੱਲੀ, ਕੋਈ ਹਾਈਡ੍ਰੋਲਿਕ ਪਾਈਪ ਨਹੀਂ ਲਾਉਣਾ, ਕੁਝ ਨਹੀਂ ਲਾਉਣਾ ਹੈਗਾ, ਸਿਰਫ ਬਿਜਲੀ ਵਾਲੀ ਤਾਰ ਲਾ ਦੇਣੀ ਆਪਾਂ ਨੇ, ਉਹਦੇ ਨਾਲ ਇਹ ਸਾਰਾ ਬੇਲਰ ਚੱਲਣਾ।
ਠੀਕ ਹੈ ਜੀ।
ਉਹ ਹੁੱਕ ਹੈ ਜੀ, ਉਹ ਸਪੈਸ਼ਲ ਹੁੱਕਾਂ ਬਣਵਾਉਣੀਆਂ ਪੈਂਦੀਆਂ ਨੇ। ਇਹ ਵੀ ਬਿਪਤਾ ਛਿੜ ਜਾਂਦੀ ਆ ਕਿਸਾਨ ਬੇਲਰ ਵਾਲਿਆਂ ਨੂੰ ਵੀ ਕਿਹਦੋਂ ਬਣਾਈਏ, ਹਰੇਕ ਮਿਸਤਰੀ ਬਣਾ ਨਹੀਂ ਸਕਦਾ ਹੁੱਕ।
ਠੀਕ ਹੈ ਜੀ, ਠੀਕ ਹੈ ਜੀ।
ਇਹ 'ਚ ਹੁੱਕ ਵਾਲਾ ਜੂੜ ਵੜਤਾ, ਬਿਲਕੁਲ ਹੀ ਖਤਮ ਕਰਤਾ।
ਅੱਛਾ ਜੀ,
ਲਿੰਕ ਪਾਓ ਆਪਣੀ ਟਰੈਕਟਰ ਦੀ, ਜਿਹੜੇ ਮਰਜ਼ੀ ਟਰੈਕਟਰ ਦੀ, ਤੁਹਾਡੀ ਉਸ ਹਿਸਾਬ ਨਾਲ ਤੁਹਾਡੀ ਸ਼ਾਫਟ ਸੈੱਟ ਹੋ ਜਾਣੀ ਹੈ।
ਡਰਾਵਰ ਕੱਢੋ, ਲਿੰਕਾਂ 'ਚ ਪਾ ਲਓ, ਕੋਈ ਸ਼ਾਫ ਲਿੰਕ ਦੀ ਲੋੜ।
ਡਰਾਈਵਰ ਲਿੰਕਾਂ ਪਾਓ, ਆਪਣਾ ਆਰਾਮ ਨਾਲ ਮਸ਼ੀਨ ਲੈ ਕੇ ਤੁਰ ਪਓ।
ਠੀਕ, ਸੋ thank you ਬਾਈ ਜੀ ਬਹੁਤ ਤੁਹਾਡਾ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨੇ ਜੋ ਨਹੀਂ ਸਾਨੂੰ ਸਾਈਡ ਤੋਂ ਚੁੱਕਣੀ ਪੈਂਦੀ, ਇਹਦਾ ਬੜਾ ਫਾਇਦਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਇੱਕ ਇਹਦੇ ਸੈਂਟਰ 'ਚ ਮਸ਼ੀਨ ਆ, ਇਹਨੂੰ ਮੋੜਨਾ ਭਾਵੇਂ ਤੁਸੀਂ ਸੱਜੇ ਮੋੜ ਲਓ ਭਾਵੇਂ ਖੱਬੇ ਮੋੜ ਲਓ, ਬਹੁਤ ਵਧੀਆ ਚੀਜ਼ ਆ।
ਇੱਕ ਜਿਹੜੇ ਝੂਟੇ ਪੈਂਦੇ ਨੇ ਬਾਪੂ, ਗੜਕ ਗੜਕ ਉਹ।
ਨਹੀਂ ਝੂਟੇ ਉਹ ਨਾ ਉਹਦੇ ਟੋਕੇ ਤੇ ਜ਼ਿਆਦੇ ਆ ਨਾ ਜੀ, ਇਸ ਕਰਕੇ ਇਹਦੇ ਝੂਟੇ ਜਿਹੜੇ ਘੱਟ ਪੈਂਦੇ ਆ, ਬਹੁਤ ਘੱਟ ਪੈਂਦੇ ਆ।
ਹਾਂਜੀ,
ਉਹਦੇ ਝੂਟਾ ਝਟਕਾ ਬਹੁਤ ਜ਼ਿਆਦਾ ਮਾਰਦੀ ਆ,
ਆ ਝਟਕਾ ਨਹੀਂ ਮਾਰਦੀ ਮਸ਼ੀਨ ਬਿਲਕੁਲ।
ਅੱਛਾ ਜੀ।
ਬਿਲਕੁਲ ਅਸੀਂ
ਉਹਦੇ ਤੋਂ ਬੰਦਾ ਡਿੱਗਣ ਤੱਕ ਜਾਂਦਾ ਵਾ।
ਜਣੀ ਆਉਂਦਾ ਨਜ਼ਾਰਾ ਪੂਰਾ, ਸਰੀਰ ਖਿੜਿਆ
ਹਾਂਜੀ
ਪੂਰਾ ਨਜ਼ਾਰਾ ਆਉਂਦਾ ਜੀ, ਪੂਰਾ
ਵਾ।
ਪੂਰਾ ਪੂਰਾ ਜੀ, ਵਧੀਆ।
ਨਜ਼ਾਰਾ ਆਉਂਦਾ ਵਾ। ਅਸੀਂ 100% ਤੇ ਬਿਲਕੁਲ ਖੁਸ਼
ਬਸ ਠੀਕ ਹੈ।
ਅਸੀਂ 50 ਕਿਲੋਮੀਟਰ ਚਲਾ ਕੇ ਲਿਆਏ, ਉਹਦੇ ਘੰਟੇ ਦੇ ਘੰਟੇ ਸਫ਼ਰ ਕਰਦਾ ਰਮਾਨ ਨਾਲ ਵਧੀਆ।
ਹਾਂ ਜੀ, ਸੰਤੁਸ਼ਟ ਹਾਂ 100%।
ਸੋ ਇੱਥੇ ਜਿਹੜੇ ਨੀਅਰੈਸਟ ਡੀਲਰ ਸਾਹਿਬ ਨੇ ਉਹ ਹੈਗੇ ਸਰਾਂ ਐਗਰੋ ਤਰਨਤਾਰਨ, ਉਹਨਾਂ ਦੀ ਇਹ ਜੁਰਿਡਿਕਸ਼ਨ ਆ, ਉਹ ਇੱਥੇ ਮਤਲਬ ਕਿ ਆਹ ਟੈਰੀਟਰੀ ਦੇ ਡੀਲਰ ਨੇ। ਜੇ ਕਿਸੇ ਸੱਜਣ ਨੇ ਕੋਈ ਸੰਦ ਲੈਣਾ gurbaz ਦਾ ਤਾਂ ਉਹਨਾਂ ਨਾਲ ਕੰਟੈਕਟ ਕਰ ਸਕਦੇ ਨੇ, ਉਹਨਾਂ ਦੇ ਜਿਹੜੇ ਨੰਬਰ ਨੇ ਉਹ ਡਿਸਪਲੇ ਹੋ ਜਾਣਗੇ ਸਾਰੇ। ਹਾਂਜੀ ਦੇਵਤਿਓ, ਤੁਸੀਂ ਮਤਲਬ ਕਿ ਡੀਲਰ ਹੋ ਜੀ?
ਹਾਂਜੀ ਹਾਂਜੀ।
ਕਿਹੜੀ ਟੈਰੀਟਰੀ ਆ ਜੀ ਆਪਣੇ ਕੋਲ, ਕਿਹੜਾ ਏਰੀਆ ਤੁਹਾਡੇ ਕੋਲ?
ਮੇਰੇ ਕੋਲ ਸਾਰਾ ਡਿਸਟ੍ਰੀਬਿਊਟਰਸ਼ਿਪ ਹੈ ਜੀ gurbaz ਦੀ 6-7 ਜ਼ਿਲ੍ਹਿਆਂ ਤੋਂ, ਤੇ ਆਪਣਾ ਸ਼ੋਰੂਮ ਹੈਗਾ ਤਰਨਤਾਰਨ ਜੀਟੀ ਰੋਡ ਦੇ ਉੱਪਰ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਏਰੀਏ 'ਚ ਤੁਸੀਂ ਦੇ ਸਕਦੇ ਹੋ? ਸਾਰਾ ਏਰੀਆ ਤੁਹਾਡੇ ਕੋਲ ਹੀ ਆ?
ਹਾਂਜੀ, ਸਾਡੇ ਕੋਲ 7 ਜ਼ਿਲ੍ਹੇ ਜੀ।
7 ਜ਼ਿਲ੍ਹੇ ਨੇ ਭਾਈ। ਬਾਈ ਜੀ ਹੋਣੀ ਸਰਾਂ ਐਗਰੋ, ਸਰਾਂ ਐਗਰੋ ਤਰਨਤਾਰਨ ਤੋਂ ਡੀਲਰ ਸਾਹਿਬ ਨੇ ਤੇ ਇਹਨਾਂ ਕੋਲ 7 ਜ਼ਿਲ੍ਹੇ ਨੇ।
ਸਰਾਂ ਐਗਰੋ ਜੀ, ਸਰਾਂ ਐਗਰੋ ਕੰਪਨੀ ਦੀ ਫਰਮ ਚਲਾ।
ਕਿਹੜੇ ਕਿਹੜੇ ਨੇ ਬਾਈ ਜੀ ਮਾੜਾ ਜਿਹਾ?
ਸਾਡੇ ਕੋਲ ਭਾਜੀ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਗੁਰਦਾਸਪੁਰ, ਪਠਾਨਕੋਟ ਤੇ ਫਿਰੋਜ਼ਪੁਰ।
ਹਾਂਜੀ ਹਾਂਜੀ ਹਾਂਜੀ, ਵਾਹ ਜੀ ਵਾਹ। ਇਹ 6 ਜ਼ਿਲ੍ਹਿਆਂ ਦੇ ਆਥੋਰਾਈਜ਼ਡ ਡੀਲਰ ਹੈਗੇ ਨੇ ਜੀ, ਤੇ ਤੁਸੀਂ ਕੋਈ ਵੀ ਇਹਨਾਂ ਤੋਂ ਸੰਦ ਆ ਜਿਹੜਾ ਉਹ ਲੈ ਸਕਦੇ ਹੋ।
ਲੈ ਤਾਂ 50 ਕਿਲੋ ਦੀ
53 ਕਿਲੋ ਦੀ, ਬੱਲੇ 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 ਬੱਲੇ। ਆਹ ਦੇਖੋ ਭਾਈ 53 ਕਿਲੋ ਦੀ ਗੱਠ। ਕਿੰਨੇ? 53 ਕਿਲੋ? ਭੈਣ ਚੋ ਮੈਨੂੰ ਤਾਂ ਆਪ ਲੱਗੀ ਜਾਂਦੀ ਆ, ਮੈਂ ਹਿੱਲਦੀ ਤਾਂ ਹੈ ਨਹੀਂ ਹਾਲੇ। 20-22 ਕਿਲੋ ਦੀ ਕਿਵੇਂ ਹੋ?
ਅੰਡਾ ਉੱਥੋਂ ਸੈੱਟ ਹੋ ਕੇ ਆਇਆ ਸੀਗਾ।
ਸਰ ਰੱਜ ਕੇ 5-7 ਤੁਹਾਡੀ ਭੈਣ ਨੂੰ।
ਹਾਂ, 50 ਹੈ।
ਸਹੀ ਹੈ।
ਨਹੀਂ, 50 ਨਹੀਂ ਹੈ।